ਸਤਿ ਸ਼੍ਰੀ ਅਕਾਲ ਜੀ ਸਾਨੂੰ ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ। ਆ ਗਏ ਅੱਜ ਆਪਾਂ ਲੱਖੇ ਜੱਸੇ ਨਕਲ ਤੇ ਵੇਲੋ ਹੁਣ ਅਸੀਂ ਵਾਢੀ ਸ਼ੁਰੂ ਹੋ ਗਈ ਆ, ਤੇ ਤਾਂ ਵੀ ਮੇਰੇ ਵੀਰ ਵੀਰ ਵੇਲਾ ਕੰਮ ਨਹੀਂ ਬੰਦ ਕਰਨਾ ਇਹਨਾਂ ਨੇ।
ਹਾਂਜੀ
ਤੇ ਭਲਾ ਮੱਝ ਇੱਕ ਆ, ਭਲਾ ਦਸ ਆ, ਹਨਾ, ਤੇ ਵੀਡੀਓ ਪਾਣੀ ਪਾਣੀ ਆ।
ਹਾਂਜੀ, ਪਾਣੀ ਪਾਣੀ। ਹੋਰ ਸੰਦੀਪ ਵੀਰ ਠੀਕ ਠਾਕ ਜੀ?
ਤੇ ਆ ਸਤਿ ਸ਼੍ਰੀ ਅਕਾਲ, ਹੋਰ ਸਭ
ਮਿੰਦਾ ਵੀਰ
ਹੋਰ ਵੀ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਭ ਠੀਕ ਠਾਕ?
ਠੀਕ ਠਾਕ, ਵਧੀਆ
ਹੋਰ ਸੁਣਾ, ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ।
ਵਧੀਆ।
ਵਧੀਆ।
ਮੈਂ ਮਿੰਦੇ ਬਾਰੇ ਮੈਂ ਕਿਹਾ ਮਿੰਦਾ
ਮਿੰਦਰ ਨੇ ਬਸ ਹੋਰ
ਬਹਿ ਗਏ।
ਟਾਈਮ ਨਾਲ ਬਹਿ ਗਏ ਆ, ਕਣਕ ਕੁਣਕ ਵੱਢਣ ਦੇ ਆ,
ਮਿੰਦਰ ਨੇ ਚਲੇ ਗਏ ਛੱਡ ਕੇ। ਨਹੀਂ, ਮਿੰਦਰ ਨੇ ਜਵਾਬ ਦੇ ਗਈ।
ਜਵਾਬ ਦੇ ਗਏ ਜੋ।
ਹਾਂ, ਕੁਛ ਘਰ ਵਾਲੀਆਂ ਮਜਬੂਰੀਆਂ ਬਣ ਜਾਂਦੀਆਂ ਅਗਲੇ ਦੇ, ਹਨਾ।
ਚਲੋ ਕੋਈ ਨਹੀਂ, ਆਹ ਚਲੋ ਕੋਈ ਗੱਲ ਨਹੀਂ।
ਆਹ ਨਹੀਂ, ਇਹ ਤੇ ਗੱਲ ਹੈਗੀ।
ਅਗਲਾ ਕਹਿੰਦਾ ਕਿ ਯਾਰ ਨਹੀਂ ਮੇਰਾ ਔਖਾ।
ਚਲੋ ਕੋਈ ਨਹੀਂ।
ਇੱਕ ਥੋੜਾ ਜਵਾਬ ਬਾਰੇ ਕਰ ਦਿੰਦੇ, ਮੈਂ ਦੱਸ ਦੇਣਾ ਕਰ ਦਿੰਦੇ ਆ।
ਹਾਂਜੀ
ਚਲੋ ਆਪਾਂ ਨੂੰ ਕੋਈ ਕੋਈ ਚੱਕਰ ਹੈ ਕਿ ਨਹੀਂ,
ਹਾਂਜੀ,
ਕੋਈ ਹਾਂਜੀ ਹਾਂਜੀ
ਜਵਾਬ ਤਾਂ ਦਿੰਦੇ ਆ, ਉਹ ਸਫ਼ਰ ਤੋਂ ਸਫ਼ਰ ਤੋਂ ਭੱਜਦੇ ਆ,
ਪੈਣਾ ਬੜਾ ਪੈਂਦਾ,
ਸਫਰ ਹਾਂਜੀ ਆਦਤ ਹੁੰਦੇ,
ਹਨਾ।
ਪੈਣਾ ਬੜਾ ਪੈਂਦਾ।
ਥੱਕ ਜਾਂਦੇ ਹੋਣਗੇ, ਚਾਹੇ ਥੱਕ ਜਾਂਦੇ ਆ,
ਪੈਣਾ ਬਹੁਤ ਪੈ ਜਾਂਦਾ ਹਨਾ, ਹਨਾ। ਥੱਕ ਕੇ ਥੱਕਦੇ ਹੀ ਆ ਵੇਖ ਲਓ। ਤੇ ਵੇਲਾ ਅਸੀਂ ਤਾਂ ਥੱਕੇ ਨਹੀਂ ਬਈ,
ਤਾਂ ਹੀ ਆ ਤਾਂ ਹੀ ਆਖਣ ਦੇ ਸਫਰ ਆ।
ਹਾਂਜੀ, ਆਹ
ਲੱਖਿਆ ਆਪਾਂ ਥੱਕੇ ਨਹੀਂ। ਤੇ ਵੇਲਾ ਹੁਣ ਮੈਂ ਤਾਂ ਅੱਠ ਵਜੇ ਨਿਕਲਿਆ ਪਹਿਲਾਂ ਮੈਂ
ਹਾਂਜੀ,
ਉਹ ਵੀ ਦਿਨ ਹੁੰਦੇ ਸੰਦੀਪ ਵੀਰ, ਤੁਸੀਂ ਬੈਗ ਤੇ ਆਉਂਦੇ ਹੁੰਦੇ ਇੰਨੀ ਦੂਰੋਂ, ਵੇਖੋ ਮੋਟਰਸਾਈਕਲ ਤੇ ਇਕੱਲੇ ਗਏ
ਸੁਬਾਹ ਹੈਂ ਆ ਵੇਲੋ ਮੈਂ ਮੋਟਰਸਾਈਕਲ ਇਕੱਲਾ ਪੰਜ ਪੰਜ ਸੌ ਕਿਲੋਮੀਟਰ ਗਾਈ ਆ।
ਹਾਂ ਸਾਡੇ
ਕੱਢੇ ਕੱਢੇ ਆ। ਅਸੀਂ ਉਦੋਂ ਚਲੋ ਅੱਜ ਤੋਂ ਜੋ ਨਵੀਂ ਨਵੀਂ ਵੀਡੀਓ ਪਾਉਣ ਲੱਗੇ ਹਾਂ,
ਤੇ ਲੱਖਿਆ ਮੈਂ ਹਜੇ ਵੀ ਤੂੰ ਯਕੀਨ ਹੈ ਮੋਟਰਸਾਈਕਲ ਉਹਨੂੰ ਸਹੀ ਕਰਾਇਆ ਮੈਂ, ਉਹਨੂੰ ਪੰਜ ਸੱਤ ਹਜ਼ਾਰ ਲਾਇਆ, ਮੈਂ ਸੈੱਟ ਕਰਾਇਆ।
ਹਾਂਜੀ ਹਾਂਜੀ
ਤੇ ਮੈਂ ਵੇਖ ਮੈਂ ਕਿਹਾ ਸਰੀਰ ਨੂੰ ਵੇਖੀ ਕਿ, ਪਰ ਨਹੀਂ, ਮੈਂ ਹਜੇ ਉਦੋਂ ਬਾਅਦ ਦੋ ਕੁ ਦਿਨ ਹੋ ਗਏ ਮੈਂ ਪੱਟੀ ਜਾ ਕੇ ਆਇਆ ਮੋਟਰਸਾਈਕਲ ਤੇ।
ਚਲਾਇਆ। ਅੱਛਾ ਮ ਠੀਕ ਹੈ।
ਯਾਰ ਇਹ ਸਰੀਰ ਨੂੰ ਜਿੰਨਾ ਵਾਲ ਉਨਾ ਹੀ ਚੰਗਾ ਹੈ ਨਹੀਂ।
ਨਹੀਂ ਕੋਈ ਗੱਲ ਨਹੀਂ, ਹਾਂਜੀ ਕੋਈ ਗੱਲ ਨਹੀਂ।
ਇਕੱਲੇ ਅੱਗੇ ਸੰਦੀਪ ਵੀਰ ਤੁਸੀਂ ਡਟੇ ਹੋ ਕਿੱਦਾਂ
ਇਕੱਲੇ ਸੀ ਇਹ ਪਹਿਲੋਂ, ਇਕੱਲੇ ਆਏ ਤੇ ਇਕੱਲੇ ਜਾਣਾ,
ਹਾਂ ਕੋਈ ਗੱਲ ਨਹੀਂ।
ਬੜਾ ਬੜਾ ਕੋਈ ਮਹਾਰਾਜ
ਹਨਾ। ਚਲੋ ਬਾਕੀ ਇੰਨਾ ਹੁੰਦਾ ਹਨਾ, ਜੋ ਕੋਈ ਬੰਦਾ ਨਾਲ ਰਹਿਣ ਲੱਗ ਜਾਂਦਾ ਨਾ, ਉਹਦੇ ਨਾਲ ਨਾ ਥੋੜ੍ਹਾ ਜਿਹਾ ਦਿਲ ਮਿਲ ਜਾਂਦਾ ਹਨਾ।
ਉਹਦਾ ਨਮਕ
ਹਾਂਜੀ, ਆਹ
ਕੋਈ ਪੰਜ ਸੱਤ ਬੰਦੇ ਹੋ ਜਾਂਦੇ ਨਾ, ਫਿਰ ਬਾਅਦ ਯਾਰ ਮਹਿਸੂਸ ਹੁੰਦਾ ਯਾਰ ਬੰਦਾ ਹਨਾ ਕਿ ਯਾਰ ਪਤਾ ਲੱਗ ਗਿਆ।
ਹਾਂਜੀ,
ਬਾਕੀ ਯਾਰ ਹੁਣ ਵਿਚਾਰਾ ਹੁਣ ਮਜਬੂਰ, ਉਹਦੇ ਘਰ ਦੇ ਕਹਿੰਦੇ,
ਜਾਰੀ ਪੈਂਦੀ ਟੁੱਟ ਜਾਂਦੀ ਹੈ
ਮਜਬੂਰੀ ਬਣ ਜਾਂਦੀ ਕੋਈ ਨਾ ਕੋਈ।
ਘਰ ਦੇ ਹੁੰਦੇ ਕਹਿੰਦੇ ਨਹੀਂ ਵੀਰ ਜੀ, ਕਹਿੰਦੇ ਅਸੀਂ ਨਹੀਂ ਘੱਲਣਾ।
ਹਾਂਜੀ,
ਮੈਂ ਮੈਂ ਚਲੋ ਕੋਈ ਨਹੀਂ ਰੱਖੋ, ਮੈਂ ਫਿਰ ਘਰੇ
ਆ ਕਈ ਗੱਲਾਂ ਬਾਤਾਂ। ਚਲੋ ਕੋਈ ਚੱਲ ਵੀਡੀਓ ਵੇਂਦਾ ਹੋਊਗਾ, ਸਤਿ ਸ਼੍ਰੀ ਅਕਾਲ ਬੁਲਾ ਦੇਣੀ।
ਆਹ ਨਹੀਂ ਚਲੋ ਬੜਾ ਵਧੀਆ ਨਜ਼ਾਰਾ ਵੀ, ਮੈਨੂੰ ਵੀ ਦਸ ਕੁ ਦਿਨ ਬੜੀ ਰੈਸਟ ਮਿਲੀ ਹੈ ਨਾ।
ਹਾਂ
ਹਾਂਜੀ ਹਾਂਜੀ,
ਹਾਂ ਤੇ ਕੋਈ ਗੱਲ ਨਹੀਂ, ਤੇ ਬਾਕੀ ਹੁਣ ਹੁਣ ਆਪਾਂ
ਕੋਈ ਨਹੀਂ।
ਚੱਲ ਕੋਈ
ਹਾਂਜੀ, ਚਲੋ ਕੋਈ ਗੱਲ ਨਹੀਂ।
ਇਕੱਲੇ ਰਵਾਂਗੇ। ਚਲੋ ਹੋਰ ਸੁਣਾਓ, ਠੀਕ ਠਾਕ? ਤੇ ਕਣਕ ਕੁਣਕ ਫਿਰ ਆ ਗਈ ਆ?
ਵਧੀਆ ਵਧੀਆ।
ਆ ਕਣਕ ਸੰਦੀਪ ਤਿਆਰ ਆ, ਉਹ ਵੇਖੋ
ਕਣਕ ਪੱਕ ਗਈ ਹੁਣ, ਬਸ ਤਿਆਰੀਆਂ ਪੂਰੀਆਂ।
ਵਿਖਾ ਦੀ ਮਾੜਾ ਕਣਕ ਆਪਣੀ,
ਕਣਕ
ਖਾ ਲਓ।
ਆ ਜਾਓ ਵੇਖਾਓ। ਆ ਵੇਖੋ ਬਾਈ ਉਹਨੇ ਕਣਕ ਕੁਣਕ ਐ ਭੈਣ ਭਾਫ ਮਾਰਦੀ, ਸੋਨਾ ਨੀ ਭਾਫ ਮਾਰਦਾ,
ਇੱਧਰ ਵੇਖੋ
ਹਾਂ ਪੂਰੀ ਤਿਆਰੀ।
ਬਸ ਤਿਆਰੀ ਆ ਸਮਝ ਲਓ ਨਾ ਲੱਖਿਆ।
ਤਿਆਰ ਹੀ ਹੈ ਸੰਦੀਪ ਵੀਰ, ਕਰ ਦੇਣੀ ਸੰਦੀਪ ਕੱਲ ਜਾਂ ਪਰਸੋਂ ਚੱਲ।
ਚਲੋ ਚਲੋ ਵਧੀਆ ਭਾਈ, ਇਹ ਹਨਾ ਸਾਲ ਦੀ ਮਿਹਨਤ ਆ ਕਿ ਨਹੀਂ।
ਹਾਂਜੀ
ਹਾਂਜੀ ਹਾਂਜੀ,
ਤੇ ਆਪਣਾ ਇਹ ਇਹ ਕਿੱਤਾ ਆਪਣਾ ਕਿ ਨਹੀਂ ਬਾਈ ਜੀ, ਇਹਦੇ ਬਿਨਾਂ ਕੁਛ ਵੀ ਨਹੀਂ ਗਾ।
ਹਾਂਜੀ, ਇਹ ਤੋਂ ਬਿਨਾਂ ਕੁਛ ਨਹੀਂ।
ਇਹ ਕੁਛ ਕੁਛ ਵੀ ਨਹੀਂ ਤੁਸੀਂ ਇਹ ਅਸੀਂ ਵੀ ਹੈ ਨਹੀਂ, ਕੋਈ ਵੀ ਹੈ ਨਹੀਂ, ਕੋਈ ਦੁਕਾਨਦਾਰ ਆ, ਕੋਈ ਜੋ ਮਰਜ਼ੀ ਆ, ਇਹ ਤੋਂ ਕਣਕ ਵਗੈਰਾ ਕੁਛ ਵੀ ਹੈ ਨਹੀਂ।
ਹਾਂ ਇਹ ਤੋਂ ਸਾਰੇ ਕੰਮ ਨਹੀਂ, ਕੁਛ ਨਹੀਂ।
ਤੇ ਚਲੋ ਹੋਰ ਸਭ ਠੀਕ ਠਾਕ?
ਵਧੀਆ ਵਧੀਆ।
ਤੇ ਅੱਜ ਫਿਰ ਕਿੰਨੇ ਆ?
ਅੱਜ ਵੈੜ ਇੱਕ ਬੜੀ ਚੰਗੀ ਹੁਣੇ ਸੂਈ ਜੋ, ਤੇ ਇੱਕ ਵੱਡੀ ਮਹੀਂ ਨਾਮੀ ਵੀਹਾਂ ਕਿਲੋ ਵਾਲੀ ਹੈ, ਤੇ ਬਾਕੀ ਦੋ ਝੋਟੀਆਂ ਹੋਰ ਹੈ, ਤਿੰਨ।
ਹਾਂ ਹਾਂ ਠੀਕ ਆ। ਤੇ ਕਰੀ ਸ਼ੁਰੂ?
ਚਲੋ
ਆ ਆ ਜਾਓ ਫਿਰ ਮੇਰਾ ਵੀਰ, ਆ ਜਾ ਵੀ ਜੱਸਿਆ ਕਰਾਂ ਦੀ, ਆ ਲੈ ਫਿਰ ਕੈਮਰਾ।
ਆਇਆ ਡਾਕਟਰਾ,
ਤੇ ਲੈ ਜੀ ਆ ਵਿਖਾਣ ਲੱਗੇ ਮੱਝ ਹੁਣ।
ਵੇਖੋ ਮਜ਼ਾ।
ਤੇ ਮੇਰੇ ਹਿਸਾਬ ਨਾਲ ਬਹੁਤ ਵੱਡੀ ਮੱਝ ਆ, ਜਿਹਨੂੰ ਵੱਡੀ ਨੂੰ ਵੱਡੀ ਆਖਿਆ ਜਾਊਗਾ ਨਾ, ਤੇ ਛੋਟੀ ਨਹੀਂ ਕਿਹਾ, ਜਿਹੜੀ ਛੋਟੀਆਂ ਛੋਟੀ ਵੀ ਕਵਾਂਗੇ, ਪਰ ਇੱਕ ਨਵੀਂ ਮੱਝ ਲੈ ਕੇ ਆਂਦੀ ਬਾਈ ਹੁਣ ਨੇ ਕੱਢ ਕੇ ਹੁਣ।
ਹਾਂਜੀ, ਨਾਮੀ ਮੱਝ ਨਾਮੀ। ਹਾਂਜੀ ਹਾਂਜੀ।
ਤੇ ਦੱਸੋ ਫਿਰ ਲੱਖਾ ਜੀ।
ਇਹ ਸੰਦੀਪ ਜੀ ਦੂਜੇ ਸੂਏ ਸੂਈ ਝੋਟੀ ਤੇ ਅੱਜ ਤੀਜਾ ਦਿਨ ਹੈ ਸੂਈ ਨੂੰ।
ਹਾਂ ਹਾਂ,
ਇਸ ਟਾਈਮ ਹੈ ਚੌਦਾਂ ਪੰਦਰਾਂ ਲੀਟਰ ਬੋਲਾ ਤਿਆਰ ਝੋਟੀ।
ਲੈ ਚੌਦਾਂ ਪੰਦਰਾਂ ਕਿਲੋ ਇਸ ਟਾਈਮ ਬੋਲਾ ਹੀ ਆ
ਹਾਂਜੀ।
ਲਾ ਕੇ ਵਿਖਾ ਦੇ, ਲਾ ਕੇ।
ਤੇ ਬਿਲਕੁਲ ਕਾਲੀ ਸ਼ਾਹ ਵਾ ਐ ਲੱਖਿਆ ਆ ਵਿਖਾ ਜੱਸੇ ਆ ਜਾ ਕਰਾਂ ਦੀ ਆਵੇ ਵੇ ਕਿੰਨੀ ਸੀਲ ਆ।
ਬਾਕੀ ਆਹ ਵੇਖੋ, ਬਾਕੀ ਮਈ ਆਹ ਵੇਖੋ, ਇਧਰ ਵੇਖ ਸੰਦੀਪ।
ਆ ਦੇ ਆਹੀ ਚੀਜ਼ਾਂ ਵੇਖਣ ਵਾਲੀਆਂ।
ਹਾਂਜੀ,
ਬਾਕੀ ਬਈ ਹੱਥਾਂ ਦੇ ਜਾਦੂ ਇਹਨਾਂ ਦੇ ਹਨਾ।
ਆਹ ਵੇਖੋ,
ਨਹੀਂ ਸੰਦੀਪ ਵੀਰੇ, ਜਿੰਨੀ ਮਹੀਂ ਦੀ ਸਿਫਤ ਕਰੀਏ ਉਨੀ ਥੋੜੀ।
ਹਾਂ,
ਆਹ ਵੇਖੋ।
ਤੇ ਲੱਖਿਆ ਕਿੱਥੋਂ ਲੈ ਕੇ ਨੇ ਬਾਈ ਇਹ?
ਇਹ ਮਈ ਹਰਿਆਣੇ ਦੀ ਸੰਦੀਪ ਵੀਰ।
ਨਹੀਂ ਤੁਸੀਂ ਇੱਥੋਂ ਲਈ ਹੋ
ਆਹ ਇਥੋਂ ਲਈ ਪਿਛਲੇ ਸੂਏ ਹਰਿਆਣੇ ਚ ਆਈ ਝੋਟੀ।
ਪਿਛਲੇ? ਮੈਂ ਆ ਦਿਖਾ ਲਾ ਕੇ ਆ ਦੱਸੇ ਇਧਰ ਆ ਵਹਾ ਪਿੱਠ ਪੁੱਠ ਵਹਾ ਵੇ ਰਾਜੇ ਖਰਾਕ ਖਾਧੀ ਆ ਵੇ।
ਹਾਥੀ ਪਾਲਿਆ।
ਆ ਦੇਖ, ਆ ਖੋਲੋ ਡਾਕਟਰ ਜੀ, ਡਾਕਟਰ ਸਾਹਿਬ ਨਾਲ ਹੀ ਰੱਖਿਆ ਹੈ।
ਖੋਲੋ ਡਾਕਟਰ ਸਾਹਿਬ। ਵੇਖੋ ਮੋਹਰਾ ਦੀ ਨਸਲ ਦੀ ਝੋਟੀ।
ਠੀਕ ਆ,
ਵੇਖੋ, ਇਹ ਨਹੀਂ ਵੀ ਜਿੱਧਰੋਂ ਮਰਜ਼ੀ ਬਹਿ ਜਾਓ ਫਿਰ, ਉਧਰੋਂ ਨਹੀਂ ਉਧਰੋਂ ਜਿੱਥੋਂ ਮਰਜ਼ੀ ਬਹਿ
ਬਸ ਠੀਕ ਆ ਫਿਰ।
ਜਿੱਡੀ ਸੰਦੀਪ ਵੀਰੇ ਮਹੀਂ ਤਗੜੀ ਓਦੀ ਮਿੱਠੀ।
ਹਾਂ ਤੇ ਲਓ ਜੀ ਵੇਖੋ ਮੇਰਾ ਵੀਰ ਕਰਾਂ ਦੀ ਤਾਂ ਬਹੁਤ ਵੱਡੀ ਮੱਝ ਆ।
ਤੋਰ। ਹਾਂਜੀ, ਵੇਖੋ
ਪਾਪਾ ਤੁਹਾਨੂੰ ਪਹਿਲੇ ਕਹਿ ਚੁੱਕੇ ਜਿਹੜੀ ਨਿੱਕੀ ਹੋਊਗੀ ਤੁਹਾਨੂੰ ਨਿੱਕੀ ਦੱਸਾਂਗੇ ਤੇ ਵੱਡੀ ਨੂੰ ਫਿਰ ਤੁਹਾਨੂੰ ਪਤਾ ਹੀ ਦੱਸਣਾ ਪੈਂਦਾ ਕਿ ਵੱਡੀ ਮੱਝ ਆ।
ਮਾੜੀ ਇੱਕ ਮਤਲਬ
ਇਹ ਲੱਖੇ ਦੇ ਸਿਰ ਤੋਂ ਤਾਂ ਜਾਂਦੀ ਆ।
ਤਾਂ ਜਾਂਦੀ, ਮੂੰਹ ਪੂਰਾ ਤਾਂ ਚੁੱਕਦੀ ਏ।
ਜੱਸਿਆ ਲੱਖਿਆ ਢੀੜ ਵੇਖ ਲਓ ਕਿੰਨੀ ਆਹੀ ਹੈ
ਹਾਂਜੀ,
ਬਹੁਤੀ ਠੰਡੀ ਸੰਦੀਪ, ਤੁਰਦੀ ਨਹੀਂ ਆ,
ਹੈ
ਤੋਰਦੀ ਨਹੀਂ ਆਂਦੀ ਮੈਨੂੰ।
ਜਿੱਥੇ ਪੈਰ ਕੱਢ ਲੈਂਦੀ ਆ ਨਾ, ਤੁਰਦੀ ਨਹੀਂ ਆ।
ਹਾਂ ਹਾਂ। ਲਓ ਜੀ ਚੱਲ ਕਰਮ ਵਾਲੀਏ, ਚੱਲ ਗੱਡੀ ਟਾਈਮ ਸਿਰ ਬੁਲਾ ਲਓ ਕਰਾਂ ਦੀ।
ਵੇਖੋ।
ਦਿਖਾਓ, ਵੇਖੋ, ਵਿਖਾਓ ਸੰਦੀਪ, ਦਰਸ਼ਨ ਪਾਓ ਮਹੀਂ ਦੇ।
ਵਾਹ, ਜੈਡ ਬਲੈਕ ਝੋਟੀ।
ਹਾਂਜੀ
ਪਰ ਉਧਰ ਠੰਡੀ ਬਹੁਤੀ ਸੀ, ਪੈਰ ਜਿੱਥੇ ਗੱਡ ਦਿੰਦੀ ਆ ਨਾ, ਹਿਲਦੀ ਨਹੀਂ ਆ ਮੱਝ।
ਹਾਂ ਹਾਂ, ਨਹੀਂ ਠੀਕ ਹੈ ਬਾਈ। ਜੈਸੇ ਕਿੰਨੇ ਕਰ ਜੂ ਲੱਖਿਆ ਜਦੋਂ ਬਾਈ ਦੁੱਧ ਕਿੰਨਾ ਕਰ ਜੂ?
ਹਾਂਜੀ।
ਸੰਦੀਪ ਵੀਰੇ, ਮਾਲਕਾਂ ਕੋ ਜਿਹੜਾ ਦੁੱਧ ਆ ਨਾ,
ਦੁੱਧ ਸੰਦੀਪ ਵੀਹ ਲੀਟਰ।
ਹਾਂਜੀ ਹਾਂ
ਝੂਠ ਚਲੋ ਅਸੀਂ ਨਹੀਂ ਮਾਰਨਾ, ਉਹ ਵੇਂਦਾ ਵੀਰ ਵੀਡੀਓ ਵੇਂਦਾ ਹੋਊਗਾ, ਬਾਈ ਲੀਟਰ ਦੁੱਧ ਚੋਇਆ।
ਹਾਂ ਹਾਂ, ਅੱਛਾ ਬਾਈ ਕਿਲੋ,
ਹਾਂਜੀ,
ਵੇਖੋ
ਠੀਕ ਆ। ਲਓ ਜੀ,
ਬਾਕੀ ਆਪਣਾ ਵੀਰ ਮੇਰਾ ਜੱਜਮੈਂਟ ਕਰਦੇ ਸਿਆਣੇ ਸਾਡੇ ਤੋਂ ਪਰਾਂ ਦਾ ਪਰਾਂ, ਜਿੰਨਾ ਮਾਲ ਚੰਗਾ ਰੱਖਿਆ।
ਹਾਂ ਹਾਂ ਹਾਂ,
ਹਾਂਜੀ, ਵੀ ਚਲੋ ਕਿੰਨੇ ਕੁ ਦੁੱਧ ਆ
ਆ ਸੰਦੀਪ ਵੇਲੋ ਆਂਦੇ ਤੇ ਪੂਰੀ ਸਿਰ ਤੋਂ ਤਾਂ ਮਈ ਜਾਣੀ।
ਨਹੀਂ ਨਹੀਂ ਦਿਖੀ ਨਹੀਂ ਲੱਖਾ।
ਵੇਖੋ ਵੇਖੋ
ਫੁੱਲ ਸਾਈਜ਼ ਦੀ ਵੱਡੀ ਫੁੱਲ ਸਾਈਜ਼।
ਵੇਖੋ।
ਹੂੰ, ਨਹੀਂ ਵਾਕਈ ਫੁੱਲ ਸਾਈਜ਼ ਹੀ ਆ।
ਹਾਂਜੀ, ਵੱਡੀ ਪੂਰੀ ਕੱਦ ਵਜਨ ਦੀ ਪੁੱਠ ਪੁੜਾ।
ਹਾਂਜੀ, ਵੇਖੋ
ਫਿਰ
ਕੱਟਾ ਕੱਟਾ।
ਕਟਾ ਕਟਾ।
ਫਿਰ ਸੰਦੀਪ ਚਵਾ ਲੱਗਾ ਜਿਹੜੀ ਮੋਟੀ ਦੋ ਕਿਲੋ ਗਾੜ ਮੈਂ।
ਅੱਛਾ
ਹਾਂਜੀ,
ਆ ਵੇਖੋ, ਭਾਵੇਂ ਥੱਲੇ ਦੇ ਲੰਮੇ ਪੈ ਜਾਏ ਕੋਈ, ਉਹੋ ਜਿਹੀ ਗੱਲ ਨਹੀਂ। ਮੈਂ
ਓਏ ਰਾਣੀ,
ਰਾਣੀ ਵੇਖੋ, ਐਨ ਮੂੰਹ ਕਰ ਘੁਮਾ
ਚਲੋ ਬੋਲੋ ਫਿਰ।
ਫਿਰ ਆਪੇ ਤੁਸੀਂ ਦੱਸ ਦਿਓ ਇੱਥੇ ਦੇ।
ਇਧਰ ਆ।
ਨਹੀਂ ਫਿਰ ਹੁਣ ਮੁੱਲ ਦਾ
ਆਪਾਂ ਵੀ ਸੰਦੀਪ ਵੀਰੇ ਚਲੋ ਇੱਥੋਂ ਰੌਣਕ ਮੇਲਾ ਆਪਣੇ ਲਾਗੇ।
ਬਸ ਜਾਇਜ਼ ਹੀ ਰੱਖਣਾ ਜਿਹੜਾ ਉਹ ਉਧਰ ਨੂੰ ਜਾਵੇ। ਕਿਉਂ ਡਾਕਟਰ ਸਾਹਿਬ?
ਸੰਦੀਪ ਵੀਰ ਚਲੋ ਜਿੱਡੀ ਮਹੀਂ ਆ ਸੰਦੀਪ ਵੀਰ, ਜਿੱਡੀ ਚੰਗੀ, ਇੱਧਰ ਵੇਖ ਲਓ।
ਡਾਕਟਰ ਸਾਹਿਬ ਖਾ ਲਈ ਮਾੜਾ ਜਿਹਾ।
ਵੇਖ ਲਓ, ਕੈਮਰਾ ਘੁਮਾ ਦੋ।
ਹਾਂ
ਆਪਾਂ ਨਹੀਂ ਕਹਿਣਾ, ਜਿਹਨੇ ਜਿਹੜੇ ਵੀਰ ਨੂੰ ਪਛਾਣ ਹੈ ਨਾ, ਤੇ ਵੀਰ ਮੇਰਾ ਉਹ ਫੋਨ ਲਾ ਕੇ ਮਹੀਂ ਮੰਗ ਲੈ ਦੇ ਦਾਂਗੇ।
ਮੈਂ ਬਾਕੀ ਜਿਹੜਾ ਇੱਥੇ ਆਊ ਮੈਂ ਦੇਣੀ ਵੀ ਉਹਨੂੰ ਆ।
ਜਿਹੜਾ ਫੋਨ ਲਾਓ ਸੰਦੀਪ ਵੀਰ ਦੇ ਦਾਂਗੇ, ਪਰ ਲਾਵੇ ਉਹ ਲਾਵੇ ਉਹ ਸੰਦੀਪ ਵੀਰ ਜਿਹਨੂੰ ਮਹੀਂ ਦੀ ਸਾਰ ਆ ਵੀ
ਘਰ ਆਣ ਕੇ ਮਹੀਂ ਦੇ ਲਾਗੇ ਆਣ ਕੇ ਵੇਖ ਕੇ। ਹਾਂ
ਸਾ ਬਸ ਬਸ ਬਿਲਕੁਲ ਬਿਲਕੁਲ।
ਪਤਾ ਕਰਤੂਤ ਦਾ ਦੁੱਧ ਦੇਣਾ ਆ। ਬਹੁਤਿਆਂ ਨੂੰ ਨਹੀਂ ਚੱਲ ਪਤਾ ਸੰਦੀਪ, ਅਸੀਂ ਵੀ ਚੱਲ ਮਾਲ ਚ ਰਹਿੰਦੇ ਆ।
ਨਹੀਂ
ਜਿੰਨੇ ਮਹੀਂ ਚੰਗੀ ਰੱਖੀ ਆ ਨਾ, ਉਹਨੂੰ ਪਤਾ ਹੈ ਮਹੀਂ ਨੇ ਕਿੰਨਾ ਦੁੱਧ ਦੇਣਾ।
ਦੱਸ ਦਿਓ ਫਿਰ,
ਹਾਂ ਤੇ ਨਾ ਸੰਦੀਪ, ਇੱਕੋ ਮੁੱਲ ਇੱਕ ਸੱਤਰ ਦੀ ਮਹੀਂ ਦੇ ਦਾਂਗੇ, ਕਰ ਦਾਂਗੇ।
ਛੋੜ ਕਰ ਦਿਓ ਮੁੱਕ ਖੋਲੀ।
ਕਰਦਾ ਖੋਏ।
ਪਰ ਸੰਦੀਪ ਵੀਰ ਬਾਈ ਇੱਕੀ ਕਿਲੋ ਵੀਰ ਨੇ ਦੁੱਧ ਚੋਇਆ, ਸਾਰਾ ਐਡਰੈਸ ਦੇ ਕੇ ਮਹੀਂ ਦੀ ਡਿਟੇਲ ਕੱਢ ਕੇ ਲਾ
ਅੱਛਾ, ਤਾਂ ਲਓ ਜੀ, ਇੱਕ ਲੱਖ ਸੱਤਰ ਹਜ਼ਾਰ ਦੀ ਆ ਤੇ ਬਾਕੀ ਮੌਕੇ ਤੇ ਮਾਨ ਤਾਂ ਤੁਹਾਡਾ ਜ਼ਰੂਰ ਕਰਨਗੇ ਵੀਰ ਹੋਣੀ,
ਹਾਂਜੀ,
ਕਰ ਦਾਂਗੇ ਮਾਨਤਾ।
ਠੀਕ ਆ। ਉਹ ਖੁੱਲੇ ਦਿਲ ਨਾਲ ਕਰਨਾ ਇਹਨਾਂ ਨੇ। ਤੋਰੋ ਕਰਾਂ ਦੇ,
ਹਾਂ,
ਆਹ ਦੇਖੋ, ਤੋਰ ਲਓ। ਬਸ ਠੀਕ ਹੈ। ਲਓ ਜੀ, ਚੈੱਕ ਕਰੋ ਹੁਣ ਹੁਣ ਤੋਰੀ ਢੰਗ ਨਾਲ ਕਰਾਂ।
ਰਾਜਾ ਮਹੀਂ ਆ
ਹਾਂ, ਨਹੀਂ ਠੀਕ ਆ, ਠੀਕ ਆ, ਠੀਕ ਆ।
ਲੋਕੀ ਢਾਈ ਤਿੰਨ ਵੀਰ ਮੰਗਦਾ ਜੇ ਕੋ ਮਹੀਂ, ਆਪਾਂ ਜਾਇਜ਼ ਲਈ।
ਹੂੰ ਹੂੰ ਹੂੰ
ਆ ਸਾਡੇ
ਆ ਜਾਓ, ਚਲੋ ਆ ਜਾਓ ਫਿਰ, ਬੰਦ ਵੀਰੇ, ਬੰਦ ਉੱਥੇ। ਤੇ ਜੱਸਿਆ ਲੱਖਿਆ ਬਾਈ, ਆਹਾ
ਹੁਣ ਵੈੜ ਨਾ ਖਾ ਦਈਏ,
ਆਹ ਵੈੜ ਖਾਓ ਸੰਦੀਪ ਦੂਜੇ ਸੂਏ,
ਬੰਦ ਰੇਟਰ ਮੈਂ।
ਆਹਾ
ਇਹ ਸੰਦੀਪ ਦੂਜੇ ਸੂਏ ਵੈੜ ਜੋ
ਲੱਖਿਆ।
ਇਹ ਸੰਦੀਪ ਵੀਰ ਜੀ ਦੂਜੇ ਸੂਏ ਵੈੜ ਆ ਤੇ ਸਵੇਰੇ ਨੌ ਸਾਢੇ ਨੌ ਵਜੇ ਸੂਈ ਆ ਤੇ ਜੇ ਸੁੱਟਤੀ ਵੈੜ ਨੇ ਪੂਰੀ ਤੇ ਵਛਾ ਦਿੱਤਾ ਮਗਰ, ਤੇ ਵੈੜ ਨੇ ਪਹਿਲੇ ਸੂਏ ਤੇਈ ਲੀਟਰ ਦੁੱਧ ਦਿੱਤਾ।
ਹਾਂਜੀ ਹਾਂਜੀ। ਅੱਛਾ, ਹਾਂ ਠੀਕ ਆ। ਅੱਛਾ, ਪਹਿਲੇ ਸੂਏ।
ਐਰਕਾ ਵੈੜ ਸਤਾਈ ਅਠਾਈ ਕਿਲੋ ਦੁੱਧ ਪਾ ਦੂਗੀ।
ਤੇ ਇਹ ਵੀ ਖੋਲੋ ਫਿਰ।
ਦੇਖੋ
ਲਓ ਜੀ, ਇਹ ਵੀ ਦੇਖੋ ਕਰਾਂ ਦੀ ਵੈੜ ਬਹੁਤ ਵੱਡੀ ਆ, ਬਾਕੀ ਬਹੁਤ ਜ਼ਬਰਦਸਤ ਥਣ ਲੱਗਾ। ਤੇ ਤੋਰੋ ਕਰਾਂ ਦੀ ਨੂੰ ਵੀ।
ਵੱਡੀ ਵੱਛੀ ਆ ਸੰਦੀਪ ਵੀਰ,
ਆਹ ਦੇਖੋ ਕਰਾਂ, end end piece end
and
and ਸਿਰਾ ਪੀਸ ਲਾ
ਸਿਰਾ। ਆ ਜਾਓ ਜੀ, ਆ ਜਾਓ।
ਬੜੀ ਚੰਗੀ ਵੈੜ ਆ ਸੰਦੀਪ ਵੀਰ, ਦੁੱਧ ਵੈੜ ਪੂਰੀ ਸੇਵਾ ਕਰ ਦੂ, ਤੀਹ ਦੇ ਵੀ ਚੱਲ ਜੂਗੀ।
ਬਸ ਠੀਕ ਆ, ਬੋਲੋ।
ਹਾਂਜੀ,
ਵੇਖ ਲਓ ਸੰਦੀਪ ਵੀਰ, ਏਡੀ ਵੈੜ ਦਾ ਮੁੱਲ।
ਪੂਛ ਚੱਕ ਕਹਿੰਦੇ। ਹਾਂਜੀ
ਠੰਡੀ ਠੁੰਡੀ ਵੀ ਆ,
ਠੰਡੀ ਹੈ, ਕੋਈ ਉਹੋ ਜਿਹੀ ਕੋਈ ਗੱਲ ਨਹੀਂ ਹੈ।
ਲੱਖਾ ਵੇਖ।
ਵੇਖੋ
ਤੀਹ ਕਿਲੋ ਦੁੱਧ ਉਹ ਸੰਦੀਪ ਵੀਰ ਬੈਠ, ਤੀਹ ਕਿਲੋ, ਤੀਹ ਕਿਲੋ।
ਹਾਂਜੀ ਬੋਲੋ,
ਇਹ ਸੰਦੀਪ ਮੁੱਲ ਜਿੰਨਾ ਮਰਜ਼ੀ ਲੱਖ ਮੰਗੀ ਜਾਈਏ, ਪਚਾਨਵੇਂ ਕਰੀ ਜਾਈਏ, ਨੱਬੇ ਦੀ ਦੇ ਦਾਂਗੇ
ਨੱਬੇ ਹਜ਼ਾਰ ਚ ਛੋੜ ਕਰ ਦਾਂਗੇ,
ਕਿੰਨਾ?
ਨੱਬੇ ਦੋ ਇਕਾਸੀ ਦੀ ਦੇ ਦਾਂਗੇ ਸੰਦੀਪ, ਤੀਹ ਲੀਟਰਾਂ ਦੀ ਗਾਰੰਟੀ ਹੋਊ ਵੀਰ ਮੇਰਾ।
ਕਰ ਦਾਂਗੇ ਮਾਨ ਤਾਨ।
ਚਲੋ ਠੀਕ ਆ,
ਵੇਖ ਲਓ ਜੇ ਹੁਣੇ ਜੇਰ ਪਾਈ ਇਹਨੇ,
ਠੀਕ ਆ, ਠੀਕ ਆ। ਗਿੱਲੇ ਤਾਂ ਨਹੀਂ ਚੱਲਣ ਦੇ ਤੂੰ ਤੂੰ ਨਾਲ।
ਉਹ ਚੱਲਣ ਦੇ ਹੁਣ
ਗੱਲ ਕਰੀ ਆ ਗੱਲ।
ਚੱਲ ਬੋਲ ਹੁਣ, ਬੋਲੋ। ਚਲੋ ਕਰਦੇ ਹਾਂ ਹੋਰ ਮਾਨਤਾਨ।
ਕਰ ਦਾਂਗੇ ਸੰਦੀਪ ਵੀਰ, ਪਰ ਵੱਡੀ ਵੇ ਆਹ ਸੰਦੀਪ ਦੂਜੇ ਸੂਏ ਝੋਟੀ ਜੋ ਸੂਈ ਜੋ ਚੌਦਾਂ ਕਿਲੋ ਦੁੱਧ ਜੋ
ਆ ਜਾਓ, ਆ ਦੱਸੋ ਗੱਬਣ। ਹਾਂਜੀ, ਇਹ ਵੀ ਖੋਲੋ।
ਸੂਈ, ਉਹ ਵੀਹਾਂ ਪੰਜੀਆਂ ਦਿਨਾਂ ਦੀ, ਮਗਰ ਕੱਟਾ ਜੋ, ਪੂਰਾ ਚੌਦਾਂ ਕਿਲੋ ਦੁੱਧ ਜੋ,
ਲਓ ਜੀ, ਚੌਦਾਂ ਚੌਦਾਂ ਕੋਲ ਦੁੱਧ ਆ। ਤੇ ਦੇਖੋ ਜੀ, ਵੀਹ ਪੱਚੀ ਦਿਨ ਹੋ ਗਏ ਸੂਈ ਨੂੰ, ਤੇ ਇਹ ਵੀ ਦੇਖੋ। ਬਸ ਠੀਕ ਆ।
ਚੌਦਾਂ ਕਿਲੋ ਦੁੱਧ ਸੰਦੀਪ ਕੰਡੇ ਵਾਲਾ।
ਹੂੰ ਹੂੰ ਹੂੰ
ਪੈਸੇ ਕਿੰਨੇ ਸੀ ਗਿਣੇ? ਤਰੇਹਠ ਕਿ ਚੌਂਹਠ ਸੀ?
ਚੌਂਹਠ ਹੀ ਕਿ ਤਰੇਹਠ ਆਂਦਾ
ਹਾਂਜੀ,
ਯਾਰ ਮੇਰੀ ਇਹਦਾ ਗੱਲ ਦੇਖੋ ਮੇਰੀ।
ਇਹ ਸੰਦੀਪ ਵੀਰ? ਹਾਂ ਨਾ ਮੈਂ ਲੱਖ ਦੀ ਦੇ ਦਾਂਗੇ,
ਚਲੋ
ਪੰਜ ਛੱਡ ਦਾਂਗੇ, ਪਰ ਚੌਦਾਂ ਕਿਲੋ ਦੁੱਧ ਕੰਡੇ ਵਾਲਾ ਵੀਰ ਮੇਰਾ ਸਾਈ ਪਾਵੇ ਨਾ ਪਾਵੇ।
ਪਚਾਨਵੇਂ ਦੀ, ਬਸ ਠੀਕ ਠੀਕ। ਆਹਾ
ਆਹ ਸੰਦੀਪ ਵੀਰ ਘਰ ਦੀ ਮਹੀਂ ਆਹ ਸੰਦੀਪ ਵੀਰ ਤਿੱਲੜ ਮਹੀਂ ਜਮਾਂਦਰੂ ਹੀ।
ਅੱਛਾ, ਤਿੱਲੜ ਜਮਾਂਦਰੋ।
ਹਾਂਜੀ, ਤੇ ਨੌ ਕਿਲੋ ਦੁੱਧ ਜੋ।
ਮੁੱਲ ਇਹਦਾ?
ਮੁੱਲ ਪਚਵੰਜਾ ਤੇ ਬਵੰਜਾ ਦੀ ਦੇ ਦਾਂਗੇ।
ਬਸ ਠੀਕ।
ਬਵੰਜਾ ਦੀ। ਉਹ ਮਗਰ ਕੱਟਾ ਜੇ ਦੇ, ਉਹ ਮਹੀਨੇ ਕੁ ਦੀ ਸੂਈ ਜੇ।
ਅੱਛਾ ਚਲੋ,
ਤੇ ਆਹ ਗਾਂ ਸੰਦੀਪ ਵੀਰ ਤੋਕੜ ਜੋ।
ਕੱਲੀ ਤੋਕੜ ਗੱਬਣ ਗ ਹਾਂ, ਦੁੱਧ ਮੁੱਲ ਇਹਦਾ?
ਤੇ ਨੌ ਨਹੀਂ ਤਾਂ ਕੱਲੀ ਤੋਕੜ ਜੋ, ਦੁੱਧ ਨੌ ਕਿਲੋ ਜੋ। ਮੁੱਲ ਪੰਦਰਾਂ ਦੀ ਦੇ ਦਾਂਗੇ, ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਚੌਦਾਂ ਦੀ ਦੇ ਦਾਂਗੇ, ਚੌਦਾਂ ਹਜ਼ਾਰ ਦੀ।
ਬਸ ਠੀਕ ਆ ਫਿਰ। ਕਿਆ ਹੈ?
ਇਹੋ ਇਹੋ ਡੰਗਰ ਸੰਦੀਪ ਵੀਰ
ਚਲੋ ਆਹਾ ਲਓ ਜੀ, ਵੇਖ ਲਓ ਜੀ, ਆਹੀ ਵੀਰ ਮੇਰੇ ਇਹਨਾਂ ਕੋਲ ਪਸ਼ੂ ਆ, ਪਰ ਬਹੁਤ ਪਸ਼ੂ ਸਸਤੇ ਆ ਤੇ ਕੁਆਲਿਟੀ ਦੇ ਪਸ਼ੂ ਹਨਾ। ਤੇ ਬਾਕੀ ਬਾਕੀ ਮੇਰਾ ਵੀ ਮੈਂ ਬਾਕੀ ਮੇਰਾ ਵੀਰ ਇੱਥੇ ਆ ਕੇ ਆਹ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਹਨਾ ਸਰ ਜੱਸਾ, ਠੀਕ ਹੈ ਕਿ ਨਹੀਂ?
ਨਾਗ ਸੰਦੀਪ ਤਿੰਨ ਚਾਰ ਹੀ ਆ, ਪਰ ਸਿਰਾ ਆ ਸਿਰਾ। ਹਾਂਜੀ ਹਾਂਜੀ,
ਚਲੋ ਹੋਰ ਬੋਲ ਜੱਸਾ।
ਹੋਰ ਵਧੀਆ ਸੰਦੀਪ ਵੀਰ, ਬਾਬੇ ਦੀ ਕਿਰਪਾ ਪੂਰੀ ਫੁੱਲ ਹੈ।
ਚਲੋ ਕਿਰਪਾ ਹੀ ਚਾਹੀਦੀ ਆ ਤੇ ਬਸ ਬਸ ਪਰਮਾਤਮਾ ਮਿਹਰ ਕਰੇ।
ਹਾਂਜੀ, ਐਦਾਂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਹਾਂਜੀ, ਇੱਥੇ ਬੜੇ ਬੜੇ ਕੰਮ ਹੋ ਜਾਂਦੇ ਕਈ ਆਏ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਡੰਗਰ ਚੰਗੇ ਲਾਈਦੇ, ਚੰਗੇ ਵੇਚੀਦੇ ਆ।
ਚਲੋ ਬੋਲ। ਨਾ ਨਾ
ਕੈਮਰੇ ਮੈਨ ਸਾਹਿਬ, ਜਾਂ ਇੱਧਰ ਵੀ ਕੈਮਰਾ ਮਾਰੋ, ਅਸੀਂ ਦਿਖਣ ਡੇ ਆ। ਉਹ ਡਾਕਟਰ ਸਾਹਿਬ ਨਹੀਂ ਉਧਰ, ਇਹ ਡਾਕਟਰ ਹੀ ਵੀਰ ਪਹਿਲੋਂ, ਹੁਣ ਆਪਣੇ ਨਾਲ ਆ ਗਿਆ, ਹੁਣ ਆਪਣੇ ਨਾਲ ਡਾਕਟਰੀ ਕਰਦਾ।
ਇਹ ਇਹ ਡਾਕਟਰ ਸਾਹਿਬ ਆਪਣੇ ਡਾਕਟਰ ਸਾਹਿਬ ਕੀ ਕਰਦੇ ਆ? ਇਹ ਫਿਰ ਬਾਹਰੋਂ ਬੁਲਾਉਣ ਦੀ ਲੋੜ ਤਾਂ ਨਹੀਂ ਡਾਕਟਰ?
ਨਾ ਨਾ, ਨਹੀਂ ਨਹੀਂ, ਇਹ ਹਾਂਜੀ, ਤੱਦੇ ਫਾਰਮ 'ਚ ਰੱਖਿਆ ਹੈ।
ਡਾਕਟਰ ਸਾਹਿਬ ਸਭ ਕੁਝ ਕਰ ਲੈਂਦੇ ਆ। ਠੀਕ ਆ।
ਹਾਂਜੀ, ਪਿੰਡ ਦਾ ਹੀ ਮੁੰਡਾ, ਚੰਗਾ ਕੋਰਸ ਕੂਰਸ ਕੀਤਾ ਹੈ।
ਤੇ ਜੋ ਮੈਂ ਏ ਆਈ ਵੀ ਕਰ ਲੈਂਦੇ, ਸਿਮਨ ਸੁਮਨ ਭਰ ਲੈਂਦੇ ਕਿ ਨਹੀਂ?
ਨਹੀਂ ਕਰ ਲੈਂਦਾ, ਕਰ ਕਰ ਲੈਂਦਾ।
ਹੈ ਕਰ ਲੈਂਦਾ
ਹਾਂਜੀ, ਇਹ ਤਨਖਾਹ ਵੱਧ ਦਿੱਤੀ, ਵੀਹ ਹਜ਼ਾਰ ਰੁਪਈਆ ਪੱਚੀ ਕੀਤੀ ਨੂੰ।
ਡਾਕਟਰ ਸਾਹਿਬ? ਹੈ ਫਿਰ ਠੀਕ ਆ ਫਿਰ।
ਰੋਟੀ ਪਾਣੀ ਇੱਥੋਂ, ਦੁੱਧ ਦੁੱਧ ਕਿਲੋ ਦੋ ਕਿਲੋ ਜਿੰਨਾ ਪੀ ਲੈ ਪੀ ਲੈ।
ਚਲੋ ਡਾਕਟਰ ਸਾਹਿਬ ਵਧੀਆ ਨਜ਼ਾਰੇ ਕਿ ਨਹੀਂ?
ਹਾਂਜੀ,
ਬੋਲੋ ਡਾਕਟਰ ਸਾਹਿਬ ਮਾੜਾ ਉੱਚੀ। ਚਲੋ ਚਲੋ
ਨਜ਼ਾਰੇ ਬੋਲਿਆ ਸੰਦੀਪ ਵੀਰ।
ਚਲੋ ਲੱਖਾ ਜੀ ਬੋਲੋ ਜੱਸਾ ਜੀ।
ਸੰਦੀਪ ਵੀਰ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਫੋਨ ਨੰਬਰ ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਗਿਆਰਾਂ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਠੀਕ ਠਾਕ? ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।